ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪੇਸ਼ ਹਾਂ ਇੱਕ ਨਵੀਂ ਜਾਣਕਾਰੀ ਦੇ ਨਾਲ। ਸੋ ਪੰਜਾਬੀ ਸੱਭਿਆਚਾਰ ਨੂੰ ਕਾਇਮ ਰੱਖਣ ਲਈ ਇੱਕ ਸੱਭਿਆਚਾਰਕ ਮੁਕਾਬਲਾ ਜਿਹੜਾ ਆ ਕਲਮ ਤੇ ਕਲਾ ਮੰਚ ਵੱਲੋਂ ਕਰਵਾਇਆ ਜਾ ਰਿਹਾ ਅਕਤੂਬਰ ਮਹੀਨੇ ਦੇ ਵਿੱਚ, ਜਿਹਦੇ ਵਿੱਚ ਕਲਾ ਮੰਚ ਮਹਾ ਮੁਕਾਬਲਾ ਤਿੰਨ ਵਰਗਾਂ ਦੇ ਵਿੱਚ ਕਰਵਾਇਆ ਜਾਊਗਾ, ਜਿਹਦੇ ਵਿੱਚ ਪਹਿਲਾ ਬੈਚ ਜਿਹੜਾ ਹੈਗਾ ਉਹ ਅੱਠ ਤੋਂ ਲੈ ਕੇ ਪੰਦਰਾਂ ਸਾਲ ਦੀਆਂ ਬੱਚੀਆਂ, ਜੋ ਕਿ ਪੁਰਾਣੇ ਲੋਕ ਗੀਤਾਂ ਤੇ ਨਾਚ ਮੁਕਾਬਲਾ ਉਹਨਾਂ ਦਾ ਕਰਵਾਇਆ ਜਾਊਗਾ, ਤੇ ਸੋਲਾਂ ਤੋਂ ਅਠਾਈ ਸਾਲ ਦੀਆਂ ਲੜਕੀਆਂ ਦਾ ਜਿਹੜਾ ਦੂਸਰਾ ਬੈਚ ਹੋਊਗਾ, ਉਹਨਾਂ ਦਾ ਜਿਹੜਾ ਗਿੱਧੇ ਤੇ ਭੰਗੜੇ ਦਾ ਮੁਕਾਬਲਾ ਕਰਵਾਇਆ ਜਾਊਗਾ, ਤੇ ਉਨੱਤੀ ਤੋਂ ਪੰਤਾਲੀ ਸਾਲ ਦੀਆਂ ਔਰਤਾਂ ਲੋਕ ਗੀਤ, ਤਮਾਸ਼ੇ ਤੇ ਲੰਮੀ ਹੇਕ ਦੇ ਗੀਤ ਮੁਕਾਬਲਿਆਂ ਵਿੱਚ ਭਾਗ ਲੈ ਸਕਦੀਆਂ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੈਗੇ ਆ ਆਪਣੇ ਸੱਭਿਆਚਾਰ ਦੀ ਹੋਂਦ ਨੂੰ ਬਚਾਉਣਾ, ਤਾਂ ਤੁਸੀਂ ਵੀ ਜਿਹੜਾ ਇਹਨਾਂ ਮੁਕਾਬਲਿਆਂ ਦੇ ਵਿੱਚ ਭਾਗ ਲੈ ਕੇ ਆਪਣੀ ਜਿਹੜੀ ਹੈ ਕਲਾ ਨੂੰ ਪੇਸ਼ ਕਰ ਸਕਦੇ ਹੋ। ਪਹਿਲੇ ਬੈਚ ਲਈ ਜਿਹੜੀ ਐਂਟਰੀ ਹੈਗੀ ਹੈ, ਅੱਠ ਤੋਂ ਪੰਦਰਾਂ ਸਾਲ ਵਾਲੇ ਬੱਚਿਆਂ ਲਈ ਐਂਟਰੀ ਫੀਸ ਦੋ ਸੌ ਪੰਜਾਹ ਰੁਪਏ ਹੈ, ਤੇ ਦੂਸਰੇ ਬੈਚ ਲਈ ਅੱਠ ਸੌ ਪੰਜਾਹ ਤੇ ਤੀਸਰੇ ਬੈਚ ਲਈ ਵੀ ਅੱਠ ਸੌ ਪੰਜਾਹ ਇਹ ਐਂਟਰੀ ਫੀਸ ਜਿਹੜੀ ਆ ਲਗਾਈ ਜਾਊਗੀ। ਸੋ ਪਹਿਲੇ ਰਾਊਂਡ ਵਿੱਚ ਹੀ ਫਾਈਨਲ ਰਿਜ਼ਲਟ ਕੱਢ ਦਿੱਤਾ ਜਾਊਗਾ। ਵਿਨਰਸ ਨੂੰ ਜਿਹੜੇ ਆਕਰਸ਼ਿਤ ਇਨਾਮ ਦਿੱਤੇ ਜਾਊਗੇ ਤੇ ਜੇਤੂਆਂ ਨੂੰ ਜਿਹੜੀ ਫ੍ਰੀ ਐਕਟਿੰਗ ਵੀ ਸਿਖਾਈ ਜਾਊਗੀ ਤੇ ਪੰਜਾਬੀ ਫਿਲਮਾਂ 'ਚ ਕੰਮ ਵੀ ਦਿੱਤਾ ਜਾਵੇਗਾ। ਸੋ ਜੇਕਰ ਤੁਸੀਂ ਵੀ ਭਾਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਵੀ ਕਰ ਸਕਦੇ ਹੋ। ਪ੍ਰਧਾਨ ਸੁਖਵੀਰ ਸਰਾਂ, ਉਹਨਾਂ ਦਾ ਨੰਬਰ ਦਿੱਤਾ ਹੋਇਆ ਅਠਾਸੀ ਸੱਤ ਸੌ ਅਠਾਈ ਚੌਵੀ ਨੌ ਸੌ ਤਰੇਹਠ, ਮੀਤ ਪ੍ਰਧਾਨ ਜਸਵਿੰਦਰ ਸੇਮਾ ਬਾਹਠ ਅੱਠ ਸੌ ਅਠੱਤੀ ਸਤਾਨਵੇਂ ਦੋ ਸੌ ਉਨੱਤੀ, ਜਨਰਲ ਸੈਕਟਰੀ ਵੀਰਪਾਲ ਢਿੱਲੋਂ ਛਿਹੱਤਰ ਅੱਠ ਸੌ ਉੱਨੀ ਛਿਆਲੀ ਸੱਤ ਸੌ ਉਨੱਤੀ, ਪ੍ਰੋਜੈਕਟ ਸੈਕਟਰੀ ਕਮਲਜੀਤ ਮੱਤਾ ਅੱਸੀ ਪੰਜ ਸੌ ਬਿਆਲੀ ਇਕਾਹਠ ਜ਼ੀਰੋ ਸਤੱਤਰ। ਸੋ ਤੁਸੀਂ ਵੀ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜਿਹੜਾ ਇਸ ਮੁਕਾਬਲੇ ਦੇ ਵਿੱਚ ਭਾਗ ਲੈ ਸਕਦੇ ਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀਆਂ ਲੜਕੀਆਂ ਆਪਣੀ ਜਿਹੜੀ ਕਲਾ ਤੇ ਹੁਨਰ ਦਾ ਜਿਹੜਾ ਜਲਵਾ ਦਿਖਾ ਸਕਣ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।